ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੇਸ਼ ਅੱਜ ਜਦੋਂ ਆਜ਼ਾਦੀ ਦੀ ਉਨਾਸੀਵੀਂ ਵਰ੍ਹੇਗੰਢ ਮਨਾ ਰਿਹਾ ਹੈ, ਤਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਨਵੀਂ ਬਹਿਸ ਛੇੜ ਦਿੱਤੀ। ਉਹ ਕਹਿੰਦੇ ਨੇ ਕਿ ਇਹ ਕਿਹੜੀ ਆਜ਼ਾਦੀ ਹੈ? ਆਜ਼ਾਦੀ ਤਾਂ ਉਦੋਂ ਹੋਵੇਗੀ ਜੇ ਕੋਈ ਕਿਸੇ ਵੀ ਤਹਿਸੀਲ ਵਿੱਚ, ਕਿਸੇ ਵੀ ਕਚਹਿਰੀ ਵਿੱਚ ਜਾਊਗਾ ਤੇ ਬਿਨਾਂ ਭ੍ਰਿਸ਼ਟਾਚਾਰ ਦੇ ਉਸਦੇ ਕੰਮ ਹੋਣਗੇ। ਕਿਸੇ ਗਰੀਬ ਦੀ ਥਾਣੇ ਦੇ ਵਿੱਚ ਰਿਪੋਰਟ ਲਿਖੀ ਜਾਊਗੀ, ਉਹਦੀ ਸੁਣਵਾਈ ਹੋਏਗੀ, ਉਸ ਨੂੰ ਇਨਸਾਫ ਮਿਲੂਗਾ। ਪਰ ਇਹ ਸਾਰੇ ਕੰਮ ਤਾਂ ਸਰਕਾਰਾਂ ਦੇ ਹਨ, ਸਰਕਾਰਾਂ ਨੇ ਹੀ ਇਹ ਸਭ ਕੁਝ ਸੁਨਿਸ਼ਚਿਤ ਕਰਨਾ ਹੁੰਦਾ ਤੇ ਜੇ ਸਰਕਾਰ ਦਾ ਮੁਖੀਆ ਹੀ ਇਹਨਾਂ ਤੇ ਸਵਾਲ ਖੜ੍ਹੇ ਕਰ ਰਿਹਾ ਹੈ ਤਾਂ ਹਾਲਾਤ ਕੀ ਹੋਣਗੇ, ਇਸ ਦਾ ਅੰਦਾਜ਼ਾ ਤਾਂ ਲਗਾਇਆ ਹੀ ਜਾ ਸਕਦਾ ਹੈ। ਜਦੋਂ ਵੀ ਅਸੀਂ ਆਜ਼ਾਦੀ ਦੀ ਗੱਲ ਕਰਦੇ ਹਾਂ ਤਾਂ ਸ਼ਹੀਦ ਭਗਤ ਸਿੰਘ ਦੀ ਗੱਲ ਜ਼ਰੂਰ ਕਰਦੇ ਹਾਂ, ਉਹਨਾਂ ਦੀ ਕੁਰਬਾਨੀ ਦੀ ਗੱਲ ਜ਼ਰੂਰ ਹੁੰਦੀ ਹੈ। ਇੰਨੀ ਛੋਟੀ ਉਮਰ ਵਿੱਚ ਇੱਕ ਇੰਨੀ ਵੱਡੀ ਸੋਚ ਦਾ ਮਾਲਕ ਕੋਈ ਕਿਵੇਂ ਹੋ ਸਕਦਾ ਹੈ? ਆਜ਼ਾਦੀ ਬਾਰੇ ਉਹਨਾਂ ਦੇ ਵਿਚਾਰ ਦੀ ਗੱਲ ਅਸੀਂ ਕਦੇ ਨਹੀਂ ਕਰਦੇ ਕਿ ਉਹਨਾਂ ਦਾ ਮੰਨਣਾ ਸੀ ਕਿ ਅਸਲੀ ਆਜ਼ਾਦੀ ਇਹ ਨਹੀਂ ਹੋਵੇਗੀ ਕਿ ਗੋਰੇ ਅੰਗਰੇਜ਼ ਤਾਂ ਅਸੀਂ ਭਜਾ ਦਈਏ, ਪਰ ਇਹਨਾਂ ਦੀ ਥਾਂ ਸਾਡੇ ਉੱਪਰ ਰਾਜ ਕਰਨ ਦੇ ਲਈ ਕਾਲੇ ਅੰਗਰੇਜ਼ ਆ ਕੇ ਬੈਠ ਜਾਣ, ਸਾਡੇ ਤੇ ਹਕੂਮਤ ਕਰਨ ਦੇ ਲਈ। ਕੀ ਇਸ ਦਾ ਅਰਥ ਇਹ ਮੰਨੀਏ ਕਿ ਅੰਗਰੇਜ਼ਾਂ ਦੇ ਰਾਜ ਤੋਂ ਪਹਿਲਾਂ ਆਜ਼ਾਦੀ ਸੀ, ਲੋਕ ਆਜ਼ਾਦੀ ਦਾ ਨਿੱਘ ਮਾਣਦੇ ਸਨ? ਜੇ ਸੋਚਿਆ ਜਾਵੇ ਤਾਂ ਪਹਿਲਾਂ ਰਾਜੇ ਰਾਜ ਕਰਦੇ ਸੀ, ਜੋ ਉਹਨਾਂ ਦਾ ਹੁਕਮ ਹੁੰਦਾ ਸੀ, ਚੰਗਾ ਜਾਂ ਮਾੜਾ, ਉਹ ਮੰਨਣਾ ਪੈਂਦਾ ਸੀ, ਉਹੀ ਕਾਨੂੰਨ ਹੁੰਦਾ ਸੀ। ਅੰਗਰੇਜ਼ਾਂ ਤੋਂ ਪਹਿਲਾਂ ਭਾਰਤ ਵਿੱਚ ਮੁਗਲ ਆਏ ਆਏ ਉਹ ਵੀ ਧਾੜਵੀ ਬਣ ਕੇ ਹੀ ਸੀ, ਹਮਲਾਵਰ ਸੀ, ਕਿਸੇ ਹੋਰ ਦੇਸ਼ ਤੋਂ ਆਏ ਸੀ। ਇੱਥੇ ਆ ਕੇ ਸਾਡੇ ਉੱਤੇ ਉਹਨਾਂ ਨੇ ਰਾਜ ਕੀਤਾ। ਪੰਦਰਾਂ ਸੌ ਛੱਬੀ ਦੇ ਵਿੱਚ ਆਏ ਤੇ ਅਠਾਰਾਂ ਸੌ ਸਤਵੰਜਾ ਤੱਕ ਉਹਨਾਂ ਦਾ ਸਾਮਰਾਜ ਚੱਲਿਆ, ਤਕਰੀਬਨ ਤਿੰਨ ਸੌ ਇਕੱਤੀ ਸਾਲ। ਪਰ ਅਸੀਂ ਇਸ ਸਮੇਂ ਨੂੰ ਕਦੇ ਵੀ ਇਤਿਹਾਸ ਦੇ ਵਿੱਚ, ਕਿਤਾਬਾਂ ਦੇ ਵਿੱਚ ਗੁਲਾਮੀ ਦਾ ਸਮਾਂ ਸੀ ਇਹ ਨਹੀਂ ਪੜ੍ਹਿਆ ਤੇ ਨਾ ਹੀ ਕਿਸੇ ਨੇ ਇਸ ਤਰ੍ਹਾਂ ਸਾਨੂੰ ਪੜ੍ਹਾਇਆ। ਇਸ ਤੋਂ ਬਾਅਦ ਅੰਗਰੇਜ਼ ਆਉਂਦੇ ਹਨ, ਉਹ ਸਮਾਂ ਵੀ ਲਗਭਗ ਤਿੰਨ ਸੌ ਸਾਲ ਦਾ ਹੀ ਹੈ, ਪਰ ਉਸ ਨੂੰ ਅਸੀਂ ਗੁਲਾਮੀ ਦਾ ਸਮਾਂ ਕਹਿੰਦੇ ਹਾਂ। ਇਹੀ ਸਾਡੇ ਇਤਿਹਾਸ ਦੇ ਵਿੱਚ ਲਿਖਿਆ ਹੈ ਤੇ ਇਹੀ ਸਾਨੂੰ ਪੜ੍ਹਾਇਆ ਗਿਆ ਹੈ। ਦੋਹਾਂ ਦੇ ਵਿੱਚ ਫਰਕ ਕੀ ਹੈ? ਮੁਗਲਾਂ ਦੇ ਅਸੀਂ ਗੁਲਾਮ ਕਿਉਂ ਨਹੀਂ ਸੀ ਤੇ ਅੰਗਰੇਜ਼ਾਂ ਦੇ ਕਿਵੇਂ ਬਣੇ? ਬਹੁਤ ਬੁੱਧੀਜੀਵੀ ਇਹ ਫਰਕ ਵੀ ਸਮਝਾਉਣ ਦੀ ਕੋਸ਼ਿਸ਼ ਕਰਨਗੇ ਤੇ ਕਈ ਲੋਕ ਹੋ ਸਕਦਾ ਹੈ ਸਮਝ ਵੀ ਜਾਣਗੇ, ਪਰ ਕੀ ਇਨਸਾਨ ਕਦੇ ਵੀ ਸੱਚੀ ਮੁੱਚੀ ਆਜ਼ਾਦ ਹੋਇਆ ਹੈ?
ਮੁੱਢ ਕਦੀਮ ਤੋਂ ਹੀ ਕੋਈ ਨਾ ਕੋਈ ਨਿਯਮ ਕਾਨੂੰਨ ਸਾਡੇ ਤੇ ਲਾਗੂ ਹੁੰਦੇ ਰਹੇ। ਸ਼ੁਰੂਆਤੀ ਦੌਰ ਦੇ ਵਿੱਚ ਅਸੀਂ ਕਬੀਲੇ ਦੀ ਤਰ੍ਹਾਂ ਵਿਚਰਦੇ ਸੀ ਤਾਂ ਕਬੀਲੇ ਦੇ ਕੁਝ ਨਿਯਮ ਹੁੰਦੇ ਸੀ, ਕੁਝ ਕਾਨੂੰਨ ਹੁੰਦੇ ਸੀ ਜੋ ਸਾਨੂੰ ਮੰਨਣੇ ਪੈਂਦੇ ਸੀ। ਸਮਾਂ ਪਾ ਕੇ ਰਾਜਿਆਂ ਦੇ ਰਾਜ ਆਏ, ਉੱਥੇ ਵੀ ਕਿਸੇ ਹੋਰ ਦਾ ਹੁਕਮ ਹੁੰਦਾ ਸੀ ਜੋ ਸਾਨੂੰ ਮੰਨਣਾ ਪੈਂਦਾ ਸੀ। ਤੇ ਹੁਣ ਵਕਤ ਡੈਮੋਕ੍ਰੇਸੀ ਦਾ ਹੈ, ਡੈਮੋਕ੍ਰੇਸੀ ਆ ਗਈ ਹੈ, ਲੋਕਤੰਤਰ ਆ ਗਿਆ ਹੈ। ਇਸ ਦਾ ਵੀ ਇੱਕ ਆਪਣਾ ਸੰਵਿਧਾਨ ਹੈ, ਕਾਨੂੰਨ ਹੈ, ਨਿਯਮ ਹਨ, ਉਹ ਸਾਰੇ ਤੁਹਾਡੇ ਤੇ ਲਾਗੂ ਹੁੰਦੇ ਹਨ, ਤੁਹਾਨੂੰ ਮੰਨਣੇ ਹੀ ਪੈਂਦੇ ਹਨ। ਹੁਣ ਸਿਆਣੇ ਕਹਿਣਗੇ ਬਈ ਇਹ ਤਾਂ ਸਭ ਤੋਂ ਜ਼ਰੂਰੀ ਹੈ, ਨਿਯਮ ਕਾਨੂੰਨ ਨਾ ਹੋਵੇ ਤਾਂ ਅਨਾਰਕੀ ਆ ਜਾਊਗੀ, ਕੋਈ ਕਿਸੇ ਦੀ ਸੁਣੇਗਾ ਹੀ ਨਹੀਂ, ਸਾਰੇ ਆਪਣੀ ਮਨਮਰਜ਼ੀ ਕਰਨ ਲੱਗਣਗੇ ਤਾਂ ਭੱਠਾ ਬੈਠ ਜਾਊਗਾ, ਕਿਓਸ, ਮਾਰ ਧਾੜ, ਲੁੱਟ ਖਸੁੱਟ, ਡਾਢੇ ਦਾ ਸੱਤੀ ਵੀਹ ਸੌ, ਇਹੀ ਸਭ ਕੁਝ ਚੱਲੂਗਾ। ਇਸੇ ਲਈ ਹੀ ਕੋਈ ਨਾ ਕੋਈ ਵਿਵਸਥਾ ਬਣਾਉਣੀ ਜ਼ਰੂਰੀ ਹੈ, ਨਿਯਮ ਕਾਇਦਾ ਕਾਨੂੰਨ ਬਣਾਉਣਾ ਜ਼ਰੂਰੀ ਹੈ ਤਾਂ ਕਿ ਸਾਰੇ ਅਮਨ ਚੈਨ ਦੇ ਨਾਲ ਜ਼ਿੰਦਗੀ ਬਤੀਤ ਕਰ ਸਕਣ, ਕੋਈ ਕਿਸੇ ਦੇ ਨਾਲ ਧੱਕਾ ਨਾ ਕਰ ਸਕੇ। ਸਮਾਜ ਦੇ ਵੀ ਨਿਯਮ ਹਨ, ਪਰ ਹਰ ਬੰਦਾ ਆਜ਼ਾਦ ਹੈ। ਉਹਨਾਂ ਦਾਇਰਿਆਂ ਦੇ ਅੰਦਰ ਤੁਸੀਂ ਆਪਣੀ ਮਰਜ਼ੀ ਦੇ ਨਾਲ, ਆਜ਼ਾਦੀ ਦੇ ਨਾਲ ਵਿਚਰ ਸਕਦੇ ਹੋ, ਜਿਉਂ ਸਕਦੇ ਹੋ, ਅਜਿਹਾ ਕਿਹਾ ਜਾਂਦਾ ਹੈ। ਕੀ ਖਾਣਾ ਹੈ, ਕੀ ਪਹਿਨਣਾ ਹੈ, ਕੀ ਸੋਚਣਾ ਹੈ, ਕੀ ਕਰਨਾ ਹੈ, ਕਿਹਦੇ ਨਾਲ ਰਹਿਣਾ ਹੈ, ਕਿਹਦੇ ਨਾਲ ਸਾਂਝ ਪਾਉਣੀ ਹੈ, ਇਹ ਸਭ ਤੁਹਾਡੀ ਮਰਜ਼ੀ ਹੈ। ਪਰ ਕੀ ਸੱਚਮੁੱਚ ਅਜਿਹਾ ਹੀ ਹੈ? ਕੀ ਇਹ ਸਭ ਕਰਨ ਦੇ ਲਈ ਸਾਨੂੰ ਆਜ਼ਾਦੀ ਹੈ? ਅਸੀਂ ਆਜ਼ਾਦ ਹਾਂ, ਇਹ ਸਾਰੇ ਫੈਸਲੇ ਅਸੀਂ ਖੁਦ ਲੈ ਸਕਦੇ ਹਾਂ? ਸੋਚ ਕੇ ਦੇਖੋ, ਦੇਸ਼ ਦੇ ਕਾਨੂੰਨ ਨੂੰ ਜੇ ਆਪਾਂ ਇੱਕ ਪਾਸੇ ਵੀ ਛੱਡ ਦਈਏ ਤਾਂ ਕਿ ਜਿਹੜਾ ਇਨਸਾਨ ਹੈ ਉਹ ਫਰਜ਼ਾਂ ਦੇ ਨਾਲ, ਜ਼ਿੰਮੇਵਾਰੀਆਂ ਦੇ ਨਾਲ, ਰਿਸ਼ਤਿਆਂ ਦੇ ਨਾਲ ਨਹੀਂ ਬੱਝਿਆ ਹੋਇਆ? ਕੀ ਉਹ ਪੂਰੇ ਤਰੀਕੇ ਨਾਲ ਕਦੇ ਆਜ਼ਾਦ ਹੋ ਸਕਦਾ ਹੈ? ਕੀ ਸਾਡਾ ਕੋਈ ਵੀ ਫੈਸਲਾ ਇਹਨਾਂ ਗੱਲਾਂ ਬਾਰੇ ਸੋਚਣ ਤੋਂ ਬਿਨਾਂ ਹੁੰਦਾ ਹੈ? ਜੇ ਫਰਜ਼ਾਂ, ਜ਼ਿੰਮੇਵਾਰੀਆਂ ਜਾਂ ਰਿਸ਼ਤਿਆਂ ਤੋਂ ਉੱਪਰ ਵੀ ਉੱਠ ਜਾਈਏ ਤਾਂ ਲੋਕ ਕੀ ਕਹਿਣਗੇ, ਕੀ ਸੋਚਣਗੇ, ਇਹ ਸਾਰੀਆਂ ਚੀਜ਼ਾਂ ਸਾਡੇ ਫੈਸਲਿਆਂ ਤੇ ਅਸਰ ਪਾਉਂਦੀਆਂ। ਜੇ ਆਹ ਪਹਿਨਿਆ ਤਾਂ ਲੋਕ ਕੀ ਕਹਿਣਗੇ, ਜੇ ਆਹ ਕੰਮ ਕੀਤਾ, ਆਹ ਰੋਜ਼ਗਾਰ ਚੁਣਿਆ ਤਾਂ ਲੋਕ ਕੀ ਕਹਿਣਗੇ, ਜੇ ਇਸ ਥਾਂ ਤੇ ਗਿਆ, ਇਸ ਨਾਲ ਵਿਆਹ ਕਰਨ ਦੀ ਇੱਛਾ ਜਤਾਈ ਤਾਂ ਲੋਕ ਕੀ ਕਹਿਣਗੇ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਹਮੇਸ਼ਾ ਉਲਝੇ ਰਹਿੰਦੇ ਹਾਂ। ਜੇ ਅੱਜ ਤੱਕ ਅਸੀਂ ਇਹਨਾਂ ਚੀਜ਼ਾਂ ਤੋਂ ਬਾਹਰ ਹੀ ਨਹੀਂ ਨਿਕਲੇ ਤਾਂ ਫੇਰ ਆਜ਼ਾਦ ਕੌਣ ਹੈ? ਕੀ ਹੁੰਦੀ ਹੈ ਆਜ਼ਾਦੀ? ਜੇ ਫੈਸਲਾ ਲੋਕਾਂ ਦਾ ਹੈ, ਤੁਹਾਡੀ ਸੋਚ ਵਿੱਚ ਹੀ ਹੈ ਕਿ ਤੁਸੀਂ ਸਮਾਜ ਤੋਂ ਪ੍ਰਵਾਨਗੀ ਲੈਣੀ ਹੈ, ਬਿਨਾਂ ਪ੍ਰਵਾਨਗੀ ਤੋਂ ਤੁਸੀਂ ਕੁਝ ਨਹੀਂ ਕਰ ਸਕਦੇ, ਤਾਂ ਫਿਰ ਇਸ ਸ਼ਬਦ ਦੇ ਮਾਇਨੇ ਕੀ ਹਨ? ਆਜ਼ਾਦੀ ਸ਼ਬਦ ਦਾ ਮਤਲਬ ਕੀ ਹੁੰਦਾ ਹੈ?
ਕੁਝ ਲੋਕ ਕਹਿਣਗੇ, ਕਿਉਂ ਕਮਲੀਆਂ ਮਾਰੀ ਜਾਂਦਾ ਹੈ, ਅਸੀਂ ਤਾਂ ਮੁਲਕਾਂ ਦੀ ਆਜ਼ਾਦੀ ਦੀ ਗੱਲ ਕਰ ਰਹੇ ਹਾਂ, ਇਨਸਾਨਾਂ ਦੀ ਆਜ਼ਾਦੀ ਦੀ ਗੱਲ ਨਹੀਂ ਕਰ ਰਹੇ, ਮੁਲਕ ਦੀ ਆਜ਼ਾਦੀ ਦੀ ਵਰ੍ਹੇਗੰਢ ਮਨਾਈ ਜਾ ਰਹੀ ਹੈ। ਇਹ ਤਾਂ ਬੜਾ ਹੀ ਲੰਮਾ ਚੌੜਾ ਵਿਸ਼ਾ ਹੈ, ਇਨਸਾਨ ਆਜ਼ਾਦ ਹੈ ਨਹੀਂ ਹੈ, ਸੋਚ ਕੀ ਹੁੰਦੀ ਹੈ, ਇਹਨਾਂ ਸਾਰੀਆਂ ਚੀਜ਼ਾਂ ਤੇ ਕਿਸੇ ਹੋਰ ਵੇਲੇ ਚਰਚਾ ਕਰਾਂਗੇ। ਅੱਜ ਆਪਾਂ ਚਰਚਾ ਕਰਦੇ ਹਾਂ ਮੁਲਕਾਂ ਦੀ ਆਜ਼ਾਦੀ, ਮੁਲਕ ਦੀ ਆਜ਼ਾਦੀ ਦੀ ਗੱਲ ਕਰ ਲੈਂਦੇ ਹਾਂ। ਜੋ ਸਾਡੇ ਆਲੇ ਦੁਆਲੇ ਹੋ ਰਿਹਾ ਹੈ, ਜੋ ਵੀ ਘਟਨਾਵਾਂ ਘਟ ਰਹੀਆਂ ਨੇ, ਕੀ ਉਹਨਾਂ ਨੂੰ ਦੇਖ ਕੇ, ਕੀ ਉਹਨਾਂ ਬਾਰੇ ਸੋਚ ਕੇ ਤੁਸੀਂ ਇਹ ਕਹਿ ਸਕਦੇ ਹੋ ਕਿ ਕੋਈ ਵੀ ਮੁਲਕ ਆਜ਼ਾਦ ਹੈ? ਕਿ ਸੱਚੀ ਮੁੱਚੀ ਕੋਈ ਮੁਲਕ ਅੱਜ ਦੀ ਡੇਟ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਆਜ਼ਾਦ ਹੈ? ਜੇ ਸਾਡੇ ਉੱਤੇ ਕੋਈ ਅੱਤਵਾਦੀ ਹਮਲਾ ਹੁੰਦਾ ਹੈ, ਦਹਿਸ਼ਤਗਰਦੀ ਹਮਲਾ ਹੁੰਦਾ ਹੈ, ਅਸੀਂ ਪਾਕਿਸਤਾਨ ਦੇ ਉੱਤੇ ਹਮਲਾ ਕਰਦੇ ਹਾਂ, ਉਸ ਦਾ ਜਵਾਬ ਦਿੰਦੇ ਹਾਂ, ਕੀ ਅਸੀਂ ਪੂਰੀ ਤਰ੍ਹਾਂ ਆਜ਼ਾਦੀ ਦੇ ਨਾਲ ਉਹ ਜਵਾਬ ਦੇ ਦਿੱਤਾ? ਕੀ ਸੀਜ਼ਫਾਇਰ ਜੋ ਐਲਾਨੀ ਗਈ ਪੂਰੇ ਤਰੀਕੇ ਨਾਲ ਉਹ ਭਾਰਤ ਦਾ ਫੈਸਲਾ ਸੀ? ਇਸ ਦੇ ਉੱਤੇ ਬੜੀ ਚਰਚਾ ਹੋਈ, ਲੇਕਿਨ ਇਹ ਸਾਫ਼ ਹੈ ਕਿ ਯੂ ਐਸ ਏ ਨੇ, ਅਮਰੀਕਾ ਦੇ ਪ੍ਰੈਜ਼ੀਡੈਂਟ ਨੇ, ਡੋਨਲਡ ਟਰੰਪ ਨੇ ਦਖਲ ਦਿੱਤਾ। ਉਹਨਾਂ ਨੇ ਦੋਵਾਂ ਦੇਸ਼ਾਂ ਦੇ ਉੱਪਰ ਦਖਲ ਦਿੱਤਾ, ਦਬਾਅ ਬਣਾਇਆ, ਕੀ ਪੇਸ਼ਕਸ਼ ਕੀਤੀ ਉਹ ਸ਼ਾਇਦ ਸਾਰਿਆਂ ਨੂੰ ਪਤਾ ਨਾ ਹੋਵੇ, ਨਾ ਹੀ ਸਮਝ ਹੋਵੇ, ਲੇਕਿਨ ਇਹ ਸਮਝ ਸਾਰਿਆਂ ਨੂੰ ਹੈ ਕਿ ਕਿਸੇ ਤੀਸਰੇ ਦੇ ਕਹਿਣ ਦੇ ਉੱਤੇ ਅਸੀਂ ਉਹ ਸੀਜ਼ਫਾਇਰ ਕੀਤਾ, ਯੁੱਧ ਵਿਰਾਮ ਕੀਤਾ, ਆਪਣੇ ਹੱਥ ਬੰਨ੍ਹ ਲਏ। ਜੋ ਕੁਝ ਅਸੀਂ ਕਰਨਾ ਚਾਹੁੰਦੇ ਸੀ ਸ਼ਾਇਦ ਪੂਰੇ ਤਰੀਕੇ ਨਾਲ ਉਹ ਨਹੀਂ ਕੀਤਾ, ਇਹ ਸਾਰੇ ਜਾਣਦੇ ਨੇ। ਚਲੋ ਭਾਰਤ ਨੂੰ ਵੀ ਸਾਈਡ ਤੇ ਰੱਖ ਦਿੰਦੇ ਹਾਂ। ਭਾਰਤ ਬਾਰੇ ਇਹ ਕਿਹਾ ਸਕਦਾ ਹੈ ਕਿ ਸ਼ਾਇਦ ਅਜੇ ਪੂਰੇ ਤਰੀਕੇ ਨਾਲ ਆਜ਼ਾਦ ਨਹੀਂ, ਉਹ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੋਇਆ, ਡਿਵੈਲਪ ਨਹੀਂ ਹੋਇਆ, ਇਸ ਲਈ ਬਾਹਰੀ ਹੋਰ ਮੁਲਕਾਂ ਦੇ ਦਬਾਅ, ਪ੍ਰੈਸ਼ਰ ਝੱਲਣੇ ਪੈਂਦੇ ਨੇ। ਇਹਨੂੰ ਡਿਪਲੋਮੇਸੀ ਕਿਹਾ ਜਾਂਦਾ ਹੈ। ਸਾਈਡ ਤੇ ਰੱਖ ਲੈਂਦੇ ਹਾਂ ਕਿ ਬਾਕੀ ਦੇਸ਼ ਜੋ ਦੁਨੀਆ ਦੇ ਵਿੱਚ ਹਨ ਉਹ ਸਾਰੇ ਆਜ਼ਾਦ ਨੇ। ਰਸ਼ੀਆ ਤੇ ਯੂਕਰੇਨ ਦੀ ਜੰਗ ਚੱਲਦੇ ਤਿੰਨ ਸਾਲ ਤੋਂ ਉੱਪਰ ਸਮਾਂ ਹੋ ਗਿਆ ਹੈ। ਪਹਿਲਾਂ ਰਸ਼ੀਆ ਨੇ ਯੂਕਰੇਨ ਦਾ ਇੱਕ ਹਿੱਸਾ ਕ੍ਰਾਈਮੀਆ, ਉਹਦੇ ਉੱਤੇ ਕਬਜ਼ਾ ਕੀਤਾ। ਹੁਣ ਇਹ ਦੂਸਰੀ ਵਾਰ ਹਮਲਾ ਕਰ ਰਿਹਾ ਹੈ, ਚਾਰ ਹੋਰ ਹਿੱਸਿਆਂ ਤੇ ਆਪਣਾ ਹੱਕ ਜਤਾ ਰਿਹਾ ਹੈ ਔਰ ਜੋ ਸੁਲ੍ਹਾ ਸਫਾਈ ਦੀ ਕੋਸ਼ਿਸ਼ ਕਰ ਰਹੇ ਦੇਸ਼ ਹਨ ਬਾਕੀ, ਉਹ ਇੱਕ ਪਾਸੇ ਨੇ। ਅਮਰੀਕਾ ਇਕੱਲਾ ਹੀ ਕਹਿ ਰਿਹਾ ਹੈ ਕਿ ਫੈਸਲਾ ਅਸੀਂ ਕਰਾਵਾਂਗੇ, ਦੋਨਾਂ ਦੇਸ਼ਾਂ ਦੇ ਵਿੱਚ ਸਮਝੌਤਾ ਅਸੀਂ ਕਰਾਵਾਂਗੇ। ਯੂਕਰੇਨ ਨੂੰ, ਜਿਸ ਦੇ ਉੱਤੇ ਹਮਲਾ ਹੋਇਆ ਹੈ, ਜੋ ਕਿ ਪੀੜਤ ਦੇਸ਼ ਹੈ, ਉਹਨੂੰ ਹੋਰ ਆਪਣੀ ਜ਼ਮੀਨ ਛੱਡਣੀ ਪਏਗੀ, ਦੇਣੀ ਪਏਗੀ, ਤਾਂ ਹੀ ਸਮਝੌਤਾ ਹੋ ਸਕਦਾ ਹੈ। ਇੱਕ ਦੇਸ਼ ਆਪਣੀ ਜ਼ਮੀਨ ਕਿਸ ਨੂੰ ਦੇਵੇ, ਦੇਵੇ ਜਾਂ ਨਾ ਦੇਵੇ, ਇਹਦਾ ਫੈਸਲਾ ਕੋਈ ਤੀਸਰਾ ਮੁਲਕ ਕਰ ਰਿਹਾ ਹੈ। ਕੀ ਇਹ ਆਜ਼ਾਦੀ ਹੁੰਦੀ ਹੈ? ਕੀ ਕੋਈ ਦੇਸ਼ ਕਿਸੇ ਨੂੰ ਕੋਈ ਚੀਜ਼ ਵੇਚ ਸਕਦਾ ਹੈ, ਕੋਈ ਦੇਸ਼ ਕਿਸੇ ਤੋਂ ਕੁਝ ਖਰੀਦ ਸਕਦਾ ਹੈ, ਇਸ ਦੀ ਆਜ਼ਾਦੀ ਉਹਨਾਂ ਨੂੰ ਹੈ?
ਜੀ ਨਹੀਂ। ਜੇ ਰਸ਼ੀਆ ਨੇ ਯੂਕਰੇਨ ਤੇ ਹਮਲਾ ਕੀਤਾ ਤਾਂ ਬਾਕੀ ਸਾਰੀ ਦੁਨੀਆ ਦੇ ਦੇਸ਼ਾਂ ਨੇ ਮਿਲ ਕੇ ਸੈਂਕਸ਼ਨਸ ਲਗਾ ਦਿੱਤੀਆਂ, ਪ੍ਰਤੀਬੰਧ ਲਗਾ ਦਿੱਤੇ ਕਿ ਤੁਸੀਂ ਆਹ ਵਪਾਰ ਕਰ ਸਕਦੇ ਹੋ, ਆਹ ਨਹੀਂ ਕਰ ਸਕਦੇ, ਇਹਦੇ ਨਾਲ ਕਰ ਸਕਦੇ ਹੋ, ਇਹਦੇ ਨਾਲ ਨਹੀਂ ਕਰ ਸਕਦੇ। ਅੱਜ ਭਾਰਤ ਜੇ ਰੂਸ ਤੋਂ ਤੇਲ ਖਰੀਦਦਾ ਸੀ ਤਾਂ ਉਹਦੇ ਉੱਤੇ ਪੰਜਾਹ ਪਰਸੈਂਟ ਟੈਰਿਫ ਇਹ ਕਹਿ ਕੇ ਲਗਾ ਦਿੱਤਾ ਗਿਆ ਹੈ ਕਿ ਤੁਸੀਂ ਰੂਸ ਦੀ ਮਦਦ ਕਰ ਰਹੇ ਹੋ ਉਸ ਤੋਂ ਤੇਲ ਖਰੀਦ ਕੇ। ਲੇਕਿਨ ਚੀਨ ਜੋ ਸਭ ਤੋਂ ਵੱਧ ਤੇਲ ਖਰੀਦਦਾ ਹੈ, ਉਸ ਦੇ ਉੱਤੇ ਕੋਈ ਟੈਰਿਫ ਨਹੀਂ, ਉਹਦੇ ਨਾਲ ਹਜੇ ਗੱਲਬਾਤ ਚੱਲ ਰਹੀ ਹੈ। ਬਾਰ-ਬਾਰ ਉਹ ਟਾਈਮਲਾਈਨ, ਉਹ ਸਮਾਂ ਸੀਮਾ ਅੱਗੇ ਵਧਾ ਦਿੱਤਾ ਜਾਂਦਾ ਹੈ ਤਾਂ ਕਿ ਕਿਸੇ ਫੈਸਲੇ ਤੇ ਪਹੁੰਚਿਆ ਜਾ ਸਕੇ ਜੋ ਕਿ ਦੋਹਾਂ ਦੇਸ਼ਾਂ ਦੇ ਲਈ ਲਾਹੇਵੰਦ ਹੋਵੇ, ਚੀਨ ਦੇ ਲਈ ਵੀ ਤੇ ਅਮਰੀਕਾ ਦੇ ਲਈ। ਉੱਥੇ ਕੋਈ ਸੈਂਕਸ਼ਨ ਨਹੀਂ, ਉੱਥੇ ਕੋਈ ਟੈਰਿਫ ਨਹੀਂ, ਹਜੇ ਗੱਲਬਾਤ ਚੱਲ ਰਹੀ ਹੈ, ਜਾਰੀ ਹੈ। ਲੇਕਿਨ ਇਹ ਸਾਰਿਆਂ ਦੇ ਵਿੱਚ ਤੇਲ ਰਸ਼ੀਆ ਵੇਚ ਰਿਹਾ ਹੈ, ਹਮਲਾ ਰਸ਼ੀਆ ਨੇ ਕੀਤਾ ਹੈ, ਉਹਦੇ ਉੱਤੇ ਪ੍ਰਤੀਬਿੰਬ, ਉਹਦੇ ਉੱਤੇ ਸੈਂਕਸ਼ਨਸ ਹੀ ਲਗਾਈਆਂ ਗਈਆਂ ਨੇ, ਕੋਈ ਵੀ ਇਸ ਤਰੀਕੇ ਦਾ ਐਕਸ਼ਨ ਨਹੀਂ ਲਿਆ ਗਿਆ ਜਿਸ ਦੇ ਨਾਲ ਉਸ ਨੂੰ ਸਜ਼ਾ ਮਿਲੇ, ਜਿਸ ਦੇ ਨਾਲ ਉਹ ਅੱਗੇ ਤੋਂ ਕਿਸੇ ਹੋਰ ਦੇਸ਼ ਦੇ ਉੱਤੇ ਹਮਲਾ ਕਰਨ ਤੋਂ ਪਹਿਲਾਂ ਸੌ ਵਾਰੇ ਸੋਚੇ। ਇਸ ਤਰ੍ਹਾਂ ਦਾ ਕਦਮ ਕਿਸੇ ਵੱਲੋਂ ਵੀ ਉਠਾਇਆ ਨਹੀਂ ਗਿਆ। ਇੱਥੋਂ ਤੱਕ ਜਦੋਂ ਭਾਰਤ ਨੇ ਇਹ ਇਤਰਾਜ਼ ਜਤਾਇਆ ਤੇ ਇਹ ਦਲੀਲ ਪੇਸ਼ ਕੀਤੀ ਕਿ ਤੁਸੀਂ ਸਾਨੂੰ ਤਾਂ ਤੇਲ ਖਰੀਦਣ ਤੋਂ ਰੋਕ ਰਹੇ ਹੋ, ਪਰ ਅਮਰੀਕਾ ਖੁਦ ਰਸ਼ੀਆ ਤੋਂ ਸਮਾਨ ਖਰੀਦ ਰਿਹਾ ਹੈ, ਤਾਂ ਪ੍ਰੈਜ਼ੀਡੈਂਟ ਟਰੰਪ ਦਾ ਜਵਾਬ ਸੀ ਕਿ ਮੈਨੂੰ ਤਾਂ ਪਤਾ ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਕੀ ਕਿਸੇ ਦੇਸ਼ ਦਾ ਰਾਸ਼ਟਰਪਤੀ ਇਹ ਕਹਿ ਕੇ ਬਚ ਕੇ ਨਿਕਲ ਸਕਦਾ ਹੈ ਕਿ ਮੈਨੂੰ ਜਾਣਕਾਰੀ ਨਹੀਂ? ਪਰ ਅਜਿਹਾ ਹੋਇਆ, ਦੁਬਾਰਾ ਕਿਸੇ ਨੇ ਇਸ ਵਿਸ਼ੇ ਦੇ ਉੱਤੇ ਉਸ ਤੋਂ ਸਵਾਲ ਹੀ ਨਹੀਂ ਕੀਤਾ। ਤੇ ਫਿਰ ਆਜ਼ਾਦ ਕੌਣ ਹੈ? ਕੀ ਅਮਰੀਕਾ ਆਜ਼ਾਦ ਹੈ? ਕਿਉਂਕਿ ਉਹ ਸਭ ਤੋਂ ਤਾਕਤਵਰ ਮੁਲਕ ਹੈ, ਉਹ ਕੋਈ ਵੀ ਫੈਸਲੇ ਕਰ ਸਕਦਾ ਹੈ, ਕੁਝ ਵੀ ਕਰ ਸਕਦਾ ਹੈ, ਉਹਨੂੰ ਇਸ ਚੀਜ਼ ਦੀ ਆਜ਼ਾਦੀ ਹੈ। ਕੀ ਆਜ਼ਾਦੀ ਇਸੇ ਚੀਜ਼ ਨੂੰ ਕਹਿੰਦੇ ਹੋ ਜੋ ਅਮਰੀਕਾ ਦੇ ਕੋਲੇ ਹੈ ਕਿ ਉਸ ਦਾ ਰਾਸ਼ਟਰਪਤੀ ਆਪਣੇ ਦੇਸ਼ ਦੇ ਅੰਦਰ ਤੇ ਆਪਣੇ ਦੇਸ਼ ਦੇ ਬਾਹਰ ਜੋ ਚਾਹੇ ਉਹ ਕਰ ਸਕਦਾ ਹੈ, ਉਹਨੂੰ ਪੁੱਛਣ ਵਾਲਾ ਕੋਈ ਨਹੀਂ? ਲੇਕਿਨ ਜੇ ਤੁਸੀਂ ਧਿਆਨ ਨਾਲ ਦੇਖੋ, ਜੋ ਅਮਰੀਕਾ ਫੈਸਲੇ ਲੈ ਰਿਹਾ ਹੈ ਜਾਂ ਉਹਨਾਂ ਦਾ ਰਾਸ਼ਟਰਪਤੀ ਫੈਸਲੇ ਲੈ ਰਿਹਾ ਹੈ, ਉਹ ਵੀ ਦੁਨੀਆ ਵੱਲ ਦੇਖ ਕੇ ਹੀ ਲੈ ਰਿਹਾ ਹੈ। ਜੇ ਇਹ ਕੀਤਾ ਤਾਂ ਚੀਨ ਉਹਦੇ ਜਵਾਬ ਦੇ ਵਿੱਚ ਕੀ ਕਰੇਗਾ, ਯੂਰਪ ਉਹਦੇ ਜਵਾਬ ਦੇ ਵਿੱਚ ਕੀ ਕਰੇਗਾ, ਇਹਨਾਂ ਸਾਰੀਆਂ ਚੀਜ਼ਾਂ ਤੋਂ ਹੀ ਉਸ ਦੇ ਫੈਸਲੇ ਪ੍ਰਭਾਵਿਤ ਹੁੰਦੇ ਨੇ। ਜੇ ਚੀਨ ਤੇ ਅੱਜ ਤੱਕ ਉਹ ਸੈਂਕਸ਼ਨਸ ਉਸ ਤਰੀਕੇ ਨਾਲ ਨਹੀਂ ਲਾ ਸਕੇ, ਹਜੇ ਵੀ ਗੱਲਬਾਤ ਦਾ ਦੌਰ ਜਾਰੀ ਹੈ, ਤਾਂ ਇਸ ਦਾ ਇੱਕੋ ਇੱਕ ਕਾਰਨ ਹੈ ਕਿ ਚੀਨ ਵੀ ਬਰਾਬਰ ਦਾ ਤਾਕਤਵਰ ਦੇਸ਼ ਹੈ, ਉਸ ਨੂੰ ਤੁਸੀਂ ਹਲਕੇ ਦੇ ਵਿੱਚ ਨਹੀਂ ਲੈ ਸਕਦੇ। ਹਾਂ, ਭਾਰਤ ਓਨਾ ਤਾਕਤਵਰ ਨਹੀਂ ਹੈ, ਇਸ ਦੇ ਉੱਤੇ ਸੈਂਕਸ਼ਨਸ ਲਗਾਈਆਂ ਜਾ ਸਕਦੀਆਂ ਨੇ, ਪਰ ਚੀਨ ਤੇ ਨਹੀਂ। ਤਾਂ ਫਿਰ ਕੀ ਅਮਰੀਕਾ ਪੂਰੀ ਤਰੀਕੇ ਨਾਲ ਆਜ਼ਾਦ ਹੈ? ਇਹਦੇ ਬਾਰੇ ਅੱਡ ਅੱਡ ਰਾਏ ਹੋ ਸਕਦੀ ਹੈ, ਪਰ ਚੀਨ ਤੇ ਅਮਰੀਕਾ ਦੇ ਵਿੱਚ ਜੋ ਗੱਲਬਾਤ ਦਾ ਦੌਰ ਜਾਰੀ ਨੇ, ਉਸ ਤੋਂ ਇਹ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਅਮਰੀਕਾ ਪੂਰੇ ਤਰੀਕੇ ਨਾਲ ਆਜ਼ਾਦ ਹੈ।
ਤਾਂ ਫਿਰ ਕੀ ਚੀਨ ਆਜ਼ਾਦ ਹੈ? ਚੀਨ ਵੀ ਪੂਰੇ ਤਰੀਕੇ ਨਾਲ ਆਜ਼ਾਦ ਨਹੀਂ ਹੈ। ਉਸਨੇ ਭਾਰਤ ਦਾ ਏਰੀਆ ਦੱਬਿਆ ਹੋਇਆ ਹੈ, ਉਸਨੇ ਤਿੱਬਤ ਦੱਬ ਲਿਆ। ਅੱਜ ਤਾਇਵਾਨ ਦੇ ਉੱਤੇ ਵੀ ਉਹ ਬਾਰ-ਬਾਰ ਧਮਕੀ ਦੇ ਰਿਹਾ ਹੈ ਕਿ ਅਸੀਂ ਹਮਲਾ ਕਰਾਂਗੇ, ਇਹ ਸਾਡਾ ਇਲਾਕਾ ਹੈ, ਸਾਡੀ ਟੈਰੀਟਰੀ ਹੈ। ਕੀ ਚੀਨ ਪੂਰੇ ਤਰੀਕੇ ਨਾਲ ਆਜ਼ਾਦ ਹੈ? ਨਹੀਂ। ਉਹ ਵੀ ਜੋ ਫੈਸਲੇ ਲੈਂਦਾ ਹੈ, ਰਸ਼ੀਆ ਦੀ ਕਿੰਨੀ ਮਦਦ ਕਰਨੀ ਹੈ, ਖੁੱਲ੍ਹ ਕੇ ਕਰਨੀ ਹੈ ਜਾਂ ਲੁੱਕ ਕੇ ਪਿੱਠ ਪਿੱਛੇ ਕਰਨੀ ਹੈ, ਡਿਪਲੋਮੇਸੀ ਦਾ ਪਰਦਾ ਪਾ ਕੇ ਕਰਨੀ ਹੈ, ਇਹ ਸਭ ਕੁਝ ਸੋਚ ਸਮਝ ਕੇ ਉਹ ਫੈਸਲੇ ਲੈਂਦਾ ਹੈ। ਪੂਰੇ ਤਰੀਕੇ ਨਾਲ ਆਜ਼ਾਦੀ ਨਾਲ ਫੈਸਲੇ ਚੀਨ ਵੀ ਨਹੀਂ ਕਰ ਸਕਦਾ। ਉਹਨੂੰ ਵੀ ਦੁਨੀਆ ਦਾ ਮੂੰਹ ਦੇਖਣਾ ਪੈਂਦਾ ਹੈ ਕਿ ਉੱਥੋਂ ਰਿਐਕਸ਼ਨ ਕਿਸ ਤਰ੍ਹਾਂ ਦਾ ਆਊਗਾ, ਬਾਕੀ ਦੇਸ਼ ਕਿਸ ਤਰੀਕੇ ਨਾਲ ਰਿਐਕਟ ਕਰਨਗੇ। ਇਹ ਸਾਰੀਆਂ ਚੀਜ਼ਾਂ ਉਹਦੇ ਫੈਸਲਿਆਂ ਦੇ ਉੱਤੇ ਅਸਰ ਜ਼ਰੂਰ ਛੱਡਦੀਆਂ। ਤੇ ਜੇ ਕੋਈ ਵੀ ਦੇਸ਼ ਪੂਰੇ ਤਰੀਕੇ ਨਾਲ ਆਜ਼ਾਦ ਨਹੀਂ ਹੈ, ਫਿਰ ਆਜ਼ਾਦੀ ਕਹਿੰਦੇ ਕਿਹਨੂੰ? ਕੀ ਹੁੰਦੀ ਹੈ ਆਜ਼ਾਦੀ? ਆਜ਼ਾਦੀ ਤਾਂ ਫੇਰ ਜੇ ਸਮਝਣੀ ਹੋਈਏ ਤਾਂ ਕੁਦਰਤ ਦੀ ਆਜ਼ਾਦੀ ਸਮਝ ਸਕਦੇ ਹਾਂ ਕਿ ਜੋ ਕੁਦਰਤ ਹੈ ਉਹ ਪੂਰੇ ਤਰੀਕੇ ਨਾਲ ਆਜ਼ਾਦ ਹੈ। ਅਸੀਂ ਉਸ 'ਤੇ ਕਾਬੂ ਪਾਉਣ ਲਈ ਕੁਛ ਵੀ ਕਰਦੇ ਹਾਂ। ਇਨਸਾਨ ਬੜੇ ਢੰਗ ਤਰੀਕੇ ਵਰਤਦਾ ਹੈ ਕਿ ਕੁਦਰਤ ਨੂੰ ਕਾਬੂ ਦੇ ਵਿੱਚ ਕਰ ਲਿਆ ਜਾਵੇ, ਲੇਕਿਨ ਕੁਦਰਤ ਹਰ ਵਾਰ ਪਲਟਵਾਰ ਕਰਦੀ ਹੈ। ਕਿਸੇ ਨਾ ਕਿਸੇ ਤਰੀਕੇ ਨਾਲ ਉਹ ਆਪਣਾ ਰਸਤਾ ਖੁਦ ਚੁਣਦੀ ਹੈ। ਆਜ਼ਾਦ ਹੈ, ਪੂਰੇ ਤਰੀਕੇ ਦੇ ਨਾਲ ਆਜ਼ਾਦ ਹੈ, ਉਸ 'ਤੇ ਕਾਬੂ ਨਹੀਂ ਪਾਇਆ ਜਾ ਸਕਦਾ। ਜੇ ਇਸ ਗੱਲ ਨੂੰ ਸਮਝਦੇ ਹਾਂ ਤਾਂ ਕੀ ਅਸੀਂ ਕੁਦਰਤ ਦੇ ਨਿਯਮ ਕਾਨੂੰਨ ਮੰਨਦੇ ਹਾਂ, ਕੁਦਰਤ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰਦੇ ਹਾਂ? ਇਹਦਾ ਜਵਾਬ ਵੀ ਨਾ ਦੇ ਵਿੱਚ ਹੈ। ਅਸੀਂ ਕੁਦਰਤ ਦੇ ਨਾਲ ਵਿਚਰਨ ਦੀ ਕੋਸ਼ਿਸ਼ ਨਹੀਂ ਕਰਦੇ, ਕੁਦਰਤ ਦੇ ਨਾਲ ਲੜਨ ਦੀ ਕੋਸ਼ਿਸ਼ ਕਰਦੇ ਹਾਂ, ਕੁਦਰਤ ਦੇ ਉੱਤੇ ਹਾਵੀ ਹੋਣ ਦੀ ਕੋਸ਼ਿਸ਼ ਕਰਦੇ ਹਾਂ। ਹਵਾ, ਪਾਣੀ, ਫੁੱਲ, ਬੂਟੇ, ਫਸਲਾਂ, ਜੋ ਵੀ ਚੀਜ਼ਾਂ ਨੇ ਉਸ ਨੂੰ ਕੁਦਰਤੀ ਤਰੀਕੇ ਨਾਲ ਅਸੀਂ ਉੱਗਣ ਨਹੀਂ ਦਿੰਦੇ, ਵਸਣ ਨਹੀਂ ਦਿੰਦੇ, ਵਿਚਰਨ ਨਹੀਂ ਦਿੰਦੇ। ਉਸ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਉਂਦੇ ਹਾਂ, ਉਸ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਭਾਵੇਂ ਲੌਂਗ ਟਰਮ ਦੇ ਵਿੱਚ, ਲੰਮੇ ਸਮੇਂ ਦੇ ਵਿੱਚ ਅਸੀਂ ਇਸ 'ਤੇ ਨਾਕਾਮ ਹੁੰਦੇ ਹਾਂ, ਪਰ ਫਿਰ ਵੀ ਹਜੇ ਤੱਕ ਅਸੀਂ ਇਸ ਗੱਲ ਨੂੰ ਸਮਝ ਨਹੀਂ ਸਕੇ। ਅਸੀਂ ਉਹ ਕੋਸ਼ਿਸ਼ ਹਜੇ ਵੀ ਜਾਰੀ ਰੱਖ ਰਹੇ ਹਾਂ, ਨਵੇਂ ਤੋਂ ਨਵੇਂ ਪ੍ਰਯੋਗ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਚੰਦ, ਮਾਰਸ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਅਸੀਂ ਕਿਸ ਤਰੀਕੇ ਨਾਲ ਕੁਦਰਤੀ ਰਿਸੋਰਸ ਵਸੀਲਿਆਂ ਦੇ ਉੱਤੇ ਕਬਜ਼ਾ ਕਰ ਸਕੀਏ, ਇਹੀ ਸਾਡੀ ਨਿਰੰਤਰ ਕੋਸ਼ਿਸ਼ ਰਹਿੰਦੀ ਹੈ। ਜੇ ਇਨਸਾਨ ਦੇ ਹੱਥ ਵਿੱਚ ਜੰਮਣਾ ਨਹੀਂ ਹੈ, ਮਰਨਾ ਨਹੀਂ ਹੈ, ਇਹ ਫੈਸਲੇ ਤੱਕ ਇਨਸਾਨ ਖੁਦ ਨਹੀਂ ਕਰ ਸਕਦਾ, ਫਿਰ ਆਪਾਂ ਆਜ਼ਾਦੀ ਕਿਸ ਨੂੰ ਮੰਨੀਏ? ਕਿ ਕੁਦਰਤ ਨੂੰ ਸਮਰਪਣ ਕਰ ਦੇਣਾ ਹੀ ਆਜ਼ਾਦੀ ਹੋਏਗੀ? ਕਿ ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿਣਾ, ਹੁਕਮ ਦੇ ਵਿੱਚ ਰਹਿਣਾ, ਜਿਵੇਂ ਕਿ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਸਮਝਾਇਆ ਹੈ, ਉਹ ਆਜ਼ਾਦੀ ਹੈ? ਕਿ ਉਸ ਭਾਣੇ ਨੂੰ ਮੰਨਣਾ ਹੀ ਕੰਪਲੀਟਲੀ ਆਪਣੇ ਆਪ ਨੂੰ ਸਰੈਂਡਰ ਕਰ ਦੇਣਾ, ਇਹੀ ਆਜ਼ਾਦੀ ਹੈ, ਇਹੀ ਸਮਝ ਹੋਣੀ ਚਾਹੀਦੀ ਹੈ ਸਾਡੀ। ਲੇਕਿਨ ਜੋ ਸਾਡੇ ਗ੍ਰੰਥਾਂ ਵਿੱਚ ਲਿਖਿਆ ਹੈ, ਉਸ ਦੀ ਵਿਆਖਿਆ ਵੀ ਅਲੱਗ-ਅਲੱਗ ਲੋਕ ਅਲੱਗ-ਅਲੱਗ ਤਰੀਕੇ ਨਾਲ ਕਰਦੇ ਨੇ। ਕਿਹਾ ਹਮੇਸ਼ਾ ਇਹੀ ਜਾਂਦਾ ਹੈ, ਉਹਦੀ ਸ਼ੁਰੂਆਤ ਵਿਆਖਿਆ ਦੀ ਇੱਥੋਂ ਹੀ ਕੀਤੀ ਜਾਂਦੀ ਹੈ ਕਿ ਗੁਰੂ ਸਾਹਿਬ ਨੇ ਕਿਹਾ ਹੈ ਜਾਂ ਗੁਰੂ ਸਾਹਿਬ ਕਹਿੰਦੇ ਨੇ, ਪਰ ਜੋ ਬੋਲ ਹੁੰਦੇ ਨੇ, ਜੋ ਵਿਚਾਰ ਹੁੰਦੇ ਨੇ, ਉਹ ਹਰ ਇੱਕ ਇਨਸਾਨ ਦੇ ਆਪਣੇ ਆਪਣੇ ਹੁੰਦੇ ਨੇ। ਲੇਕਿਨ ਵਰਤਿਆ ਉਹਨਾਂ ਨੂੰ ਇਹ ਕਹਿ ਕੇ ਜਾਂਦਾ ਹੈ ਕਿ ਇਹ ਗੁਰੂ ਸਾਹਿਬ ਨੇ ਕਿਹਾ। ਕਿ ਫੇਰ ਇਹ ਸਾਡੀ ਆਜ਼ਾਦੀ ਹੈ। ਅਸੀਂ ਜੋ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਉਹ ਵੀ ਇੱਕ ਆਜ਼ਾਦ ਤਰੀਕੇ ਨਾਲ ਸਮਝ ਨਹੀਂ ਸਕਦੇ, ਉਸ ਨੂੰ ਮੰਨ ਨਹੀਂ ਸਕਦੇ। ਉਸ ਦੇ ਉੱਪਰ ਵੀ ਕੋਈ ਹੋਰ ਬੈਠਾ ਹੈ ਜੋ ਸਾਨੂੰ ਦੱਸਦਾ ਹੈ ਕਿ ਤੁਸੀਂ ਇਹ ਕਰ ਸਕਦੇ ਹੋ, ਇਹ ਨਹੀਂ ਕਰ ਸਕਦੇ। ਧਰਮ ਕੋਈ ਵੀ ਹੋਵੇ, ਉਹਦੇ ਵਿੱਚ ਵੀ ਅੱਡ ਅੱਡ ਨਿਯਮ ਕਾਨੂੰਨ ਬਣਾਏ ਹੋਏ ਨੇ ਕਿ ਇਸ ਦਾਇਰੇ ਤੋਂ ਬਾਹਰ ਨਹੀਂ ਜਾ ਸਕਦੇ, ਇਸ ਦਾਇਰੇ ਦੇ ਅੰਦਰ ਰਹਿ ਕੇ ਹੀ ਕੀ ਖਾਣਾ ਹੈ, ਕੀ ਪਹਿਨਣਾ ਹੈ, ਕਿਵੇਂ ਉੱਠਣਾ ਹੈ, ਕਿਵੇਂ ਸੌਣਾ ਹੈ। ਜੇ ਤੁਸੀਂ ਇਬਾਦਤ ਵੀ ਕਰਨੀ ਹੈ, ਪ੍ਰੇਅਰ ਵੀ ਕਰਨੀ ਹੈ, ਉਹਦਾ ਸਮਾਂ ਕੀ ਹੋਣਾ ਚਾਹੀਦਾ ਹੈ, ਕਿਵੇਂ ਕੀਤੀ ਜਾਣੀ ਚਾਹੀਦੀ ਹੈ, ਇਹ ਸਾਰੀਆਂ ਚੀਜ਼ਾਂ ਬਾਰੇ ਵੀ ਨਿਯਮ ਕਾਨੂੰਨ ਬਣਾਏ ਹੋਏ ਹਨ। ਤੇ ਫੇਰ ਆਜ਼ਾਦੀ ਹੈ ਕੀ? ਆਜ਼ਾਦੀ ਦਰਅਸਲ ਇੱਕ ਸੋਚ ਹੈ, ਇੱਕ ਮ੍ਰਿਗ ਤ੍ਰਿਸ਼ਨਾ ਹੈ, ਇੱਕ ਸੁਪਨਾ ਹੈ ਜੋ ਸਾਨੂੰ ਦਿਖਾਇਆ ਜਾਂਦਾ ਹੈ। ਉਸ ਸੁਪਨੇ ਦੇ ਆਲੇ ਦੁਆਲੇ ਹੀ ਸਾਰਾ ਵਰਤਾਂਤ ਸਿਰਜਿਆ ਜਾਂਦਾ। ਤੁਹਾਨੂੰ ਇਹ ਦੱਸ ਕੇ ਕਿ ਤੁਸੀਂ ਆਜ਼ਾਦ ਹੋ, ਨਾਲ ਹੀ ਉਹਦੇ ਦਾਇਰੇ ਵੀ ਫਿਕਸ ਕਰ ਦਿੱਤੇ ਜਾਂਦੇ ਨੇ ਕਿ ਇਹਨਾਂ ਸੀਮਾ ਦੇ ਅੰਦਰ ਰਹਿ ਰਹਿ ਕੇ ਹੀ ਤੁਸੀਂ ਵਿਚਰਨਾ ਹੈ, ਜੋ ਕੁਝ ਕਰਨਾ ਹੈ ਇਸ ਦਾਇਰੇ ਤੋਂ ਬਾਹਰ ਜਾ ਕੇ ਨਹੀਂ ਕਰ ਸਕਦੇ। ਪਰ ਤੁਸੀਂ ਆਜ਼ਾਦ ਹੋ, ਆਪਣੀ ਮਰਜ਼ੀ ਦੇ ਮਾਲਕ ਹੋ, ਤੁਹਾਨੂੰ ਇਹ ਅਹਿਸਾਸ ਵੀ ਦਿਵਾਇਆ ਜਾਂਦਾ ਹੈ ਤਾਂ ਕਿ ਤੁਸੀਂ ਬਗਾਵਤ ਕਰਨ ਬਾਰੇ ਸੋਚੋ ਵੀ ਨਾ। ਤੁਸੀਂ ਇਸ ਸੋਚ ਦੇ ਵਿੱਚ, ਇਸ ਭੁਲੇਖੇ ਦੇ ਵਿੱਚ ਹੀ ਆਪਣੀ ਜ਼ਿੰਦਗੀ ਜਿਉਂਦੇ ਰਹੋ ਕਿ ਤੁਸੀਂ ਆਜ਼ਾਦ ਹੋ, ਤੁਹਾਡੇ ਉੱਪਰ, ਤੁਹਾਡੀ ਸੋਚ ਦੇ ਉੱਪਰ ਕੋਈ ਵੀ ਇਨਫਲੂਐਂਸ ਨਹੀਂ ਕਰ ਸਕਦਾ, ਕੋਈ ਵੀ ਉਸ ਨੂੰ ਦਿਸ਼ਾ ਨਹੀਂ ਦੇ ਸਕਦਾ, ਤੁਹਾਡੀ ਸੋਚ ਆਜ਼ਾਦ ਹੈ। ਪਰ ਅੱਜ ਕੱਲ੍ਹ ਦੇ ਤਕਨੀਕ ਦੇ, ਟੈਕਨੋਲੋਜੀ ਦੇ ਜ਼ਮਾਨੇ ਦੇ ਵਿੱਚ ਤੁਹਾਡੀ ਸੋਚ ਵੀ ਆਜ਼ਾਦ ਨਹੀਂ ਰਹੀ ਹੈ। ਤੁਸੀਂ ਕੀ ਸੋਚਣਾ ਹੈ, ਉਸ ਨੂੰ ਵੀ ਕਿਸੇ ਇੱਕ ਦਿਸ਼ਾ ਦੇ ਵੱਲ ਧੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਿਹੜਾ ਸੋਸ਼ਲ ਮੀਡੀਆ ਹੈ, ਇੰਟਰਨੈਟ ਦੇ ਜ਼ਰੀਏ ਤੁਹਾਨੂੰ ਇਨਫਲੂਐਂਸ ਕੀਤਾ ਜਾਂਦਾ ਹੈ, ਤੁਹਾਡੀ ਸੋਚ ਨੂੰ ਪ੍ਰਭਾਵਿਤ ਕੀਤਾ ਜਾਂਦਾ ਹੈ। ਤੁਹਾਡਾ ਹਰ ਫੈਸਲਾ ਕੋਈ ਹੋਰ ਕਰ ਰਿਹਾ ਹੈ। ਤੁਹਾਨੂੰ ਕੀ ਚੀਜ਼ ਚੰਗੀ ਲੱਗਦੀ ਹੈ, ਕਿਹੜੀ ਚੀਜ਼ ਤੁਹਾਨੂੰ ਖਰੀਦਣੀ ਚਾਹੀਦੀ ਹੈ, ਕਿਹੜੀ ਚੀਜ਼ ਤੁਹਾਨੂੰ ਖਾਣੀ ਚਾਹੀਦੀ ਹੈ, ਕਿੱਥੇ ਤੁਹਾਨੂੰ ਜਾਣਾ ਚਾਹੀਦਾ ਹੈ, ਕੀ ਦੇਖਣਾ ਚਾਹੀਦਾ ਹੈ, ਇਹ ਸਾਰੀ ਚੀਜ਼ ਦੇ ਫੈਸਲੇ ਅੱਜ ਕੱਲ੍ਹ ਕੋਈ ਹੋਰ ਕਰਨ ਲੱਗ ਗਿਆ ਹੈ। ਭਾਵੇਂ ਉਹ ਕੰਪਨੀਆਂ ਨੇ, ਵੱਡੀਆਂ ਵੱਡੀਆਂ ਮਲਟੀਨੈਸ਼ਨਲਸ ਨੇ, ਭਾਵੇਂ ਉਹ ਟੈਕਨੋਲੋਜੀ ਦੇ ਵੱਡੇ ਵੱਡੇ ਜਾਇੰਟਸ ਨੇ, ਲੇਕਿਨ ਉਹ ਫੈਸਲਾ ਵੀ ਹੁਣ ਤੁਹਾਡਾ ਨਹੀਂ ਰਹਿ ਗਿਆ। ਤੁਹਾਡੇ ਹਰ ਫੈਸਲੇ ਨੂੰ ਪ੍ਰਭਾਵਿਤ ਕੀਤਾ ਜਾਂਦਾ ਹੈ, ਤੁਹਾਨੂੰ ਪ੍ਰੇਰਿਆ ਜਾਂਦਾ ਹੈ ਕਿ ਤੁਸੀਂ ਇਹ ਕੰਮ ਕਰੋ, ਚਾਹੇ ਉਹ ਐਡਵਰਟਾਈਜ਼ ਕਰਨ ਦੇ ਤਰੀਕੇ ਨਾਲ ਹੋਵੇ, ਚਾਹੇ ਜੋ ਤੁਹਾਡੇ ਕੋਲ ਆਪਸ਼ਨਸ ਨੇ ਕਿ ਆਹ ਆਹ ਚੀਜ਼ਾਂ ਦੇ ਵਿੱਚੋਂ ਤੁਸੀਂ ਚੁਣਨਾ ਹੈ, ਹਰ ਇੱਕ ਚੀਜ਼ ਪ੍ਰਭਾਵਿਤ ਕੀਤੀ ਜਾਂਦੀ ਹੈ। ਤੁਹਾਡਾ ਆਜ਼ਾਦੀ ਨਾਲ ਲਿਆ ਗਿਆ ਕੋਈ ਵੀ ਫੈਸਲਾ ਆਪਣਾ ਨਹੀਂ ਹੁੰਦਾ, ਭਾਵੇਂ ਤੁਹਾਨੂੰ ਯਕੀਨ ਇਹ ਦਿਵਾਇਆ ਜਾਂਦਾ ਹੈ ਕਿ ਤੁਸੀਂ ਜੋ ਫੈਸਲੇ ਲੈ ਰਹੇ ਹੋ ਉਹ ਫੈਸਲੇ ਤੁਹਾਡੇ ਆਪਣੇ ਨੇ, ਤੁਸੀਂ ਆਜ਼ਾਦ। ਸੋ ਇਸ ਆਜ਼ਾਦੀ ਦਿਹਾੜੇ ਦੇ ਉੱਤੇ ਇਹਨਾਂ ਗੱਲਾਂ ਦੇ ਉੱਤੇ ਥੋੜ੍ਹਾ ਬਹੁਤ ਸੋਚੀਏ, ਸਮਝਣ ਦੀ ਕੋਸ਼ਿਸ਼ ਕਰੀਏ ਅਸਲ ਦੇ ਵਿੱਚ ਆਜ਼ਾਦੀ ਹੈ ਕੀ, ਅਸੀਂ ਆਪਣਾ ਜੀਵਨ ਉਹਦੇ ਨਾਲ ਕੀ ਕਰ ਰਹੇ ਹਾਂ, ਕਿਸ ਤਰੀਕੇ ਨਾਲ ਸਾਨੂੰ ਜਿਉਣਾ ਚਾਹੀਦਾ ਹੈ ਤੇ ਕਿਸ ਤਰੀਕੇ ਨਾਲ ਅਸੀਂ ਜਿਉ ਰਹੇ ਹਾਂ, ਕਿਸ ਤਰੀਕੇ ਨਾਲ ਅਸੀਂ ਵਿਚਰ ਰਹੇ ਹਾਂ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਜੇ ਪੰਜ ਦਸ ਫੀਸਦੀ ਵੀ ਵਿਚਾਰ ਕਰ ਲਈਏ ਤੇ ਆਪਣੇ ਜਿਉਣ ਦੇ ਤਰੀਕੇ ਨੂੰ ਥੋੜ੍ਹਾ ਬਹੁਤ ਬਦਲ ਲਈਏ ਤਾਂ ਸ਼ਾਇਦ ਬਹੁਤ ਵੱਡਾ ਫਰਕ ਇਸ ਸਮਾਜ ਦੇ ਵਿੱਚ ਆ ਜਾਏਗਾ। ਉਹਨਾਂ ਚੀਜ਼ਾਂ ਦੇ ਅਰਥ ਅਸੀਂ ਸਹੀ ਮਾਇਨਿਆਂ ਦੇ ਵਿੱਚ ਸਮਝਣ ਲੱਗ ਜਾਵਾਂਗੇ ਜੋ ਅੱਜ ਤੱਕ ਅਸੀਂ ਸਿਰਫ ਬੋਲਦੇ ਆਏ ਹਾਂ, ਪੜ੍ਹਦੇ ਆਏ ਹਾਂ ਤੇ ਸੁਣਦੇ ਆਏ ਹਾਂ। ਜੇ ਜੀਵਨ ਜਾਂਚ ਨੂੰ ਬਿਹਤਰ ਕਰਨਾ ਹੈ, ਇੱਕ ਚੰਗੇ ਤਰੀਕੇ ਨਾਲ ਜ਼ਿੰਦਗੀ ਜਿਉਣੀ ਹੈ, ਤਾਂ ਥੋੜ੍ਹੀਆਂ ਚੀਜ਼ਾਂ ਤੇ ਸਵਾਲ ਪੁੱਛਣੇ, ਥੋੜ੍ਹੀਆਂ ਚੀਜ਼ਾਂ ਨੂੰ ਸਮਝਣ ਦੀ ਲੋੜ ਸਾਨੂੰ ਹੈ ਤੇ ਇਹਦੇ ਉੱਤੇ ਦਿਨ ਦਾ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਵੀ ਜੇ ਅਸੀਂ ਲਾ ਲਈਏ ਤਾਂ ਸਾਡਾ ਜੀਵਨ ਬਿਹਤਰ ਹੋ ਸਕਦਾ ਹੈ। ਇਸੇ ਉਮੀਦ ਦੇ ਨਾਲ ਕਿ ਤੁਸੀਂ ਗੱਲਾਂ ਸੁਣੋਗੇ, ਚਰਚਾ ਦੇ ਵਿੱਚ ਹਿੱਸਾ ਲਓਗੇ, ਕਮੈਂਟ ਪਾ ਕੇ ਆਪਣੇ ਵਿਚਾਰ ਸਾਂਝੇ ਕਰੋਗੇ, ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।